ਹੋਇਆ। ਪਰ ਇੱਕ ਚੀਜ਼ ਦੇਖੋ, ਕਿੰਨਾ ਤਕੜਾ ਤੇ ਕਿੰਨਾ ਵੱਡਾ ਪਰਿਵਾਰ ਸੀ ਮਹਾਰਾਜਾ ਰਣਜੀਤ ਸਿੰਘ ਦਾ, ਕਿੰਨਾ ਤਕੜਾ ਸੀ ਲਾਹੌਰ ਦਰਬਾਰ, ਜਿਹਨੂੰ ਦੇਖਣ ਲਈ ਗੋਰੇ ਵੀ ਆਉਂਦੇ ਹੁੰਦੇ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖੀਏ। ਕਿਵੇਂ ਤਾਸ਼ ਦੇ ਪੱਤਿਆਂ ਵਾਂਗੂ ਖਿੰਡ ਗਿਆ ਸੀ ਪੂਰਾ ਇਹ ਰਾਜ। ਤੇ ਅੱਜ ਕੌਣ ਬਚਿਆ ਸੀ? ਇੱਕ ਪੰਜ ਸਾਲ ਦਾ ਮਹਾਰਾਜਾ ਤੇ ਉਹਦੀ ਇੱਕ ਨੌਜਵਾਨ ਮਾਂ ਮਹਾਰਾਣੀ ਜਿੰਦ ਕੌਰ। ਵੱਡੇ ਵੱਡੇ ਅਹੁਦਿਆਂ ਦਾ ਲਾਲਚ ਕਰਨ ਵਾਲੇ ਕਿੰਨੀਆਂ ਹੀ ਖੂਨੀ ਖੇਡਾਂ ਤੋਂ ਬਾਅਦ ਸਾਰੇ ਖਤਮ ਹੋ ਗਏ, ਕੋਈ ਨਹੀਂ ਬਚਿਆ, ਜਮਾਂ ਵੀਰਾਨ ਹੋ ਗਿਆ ਇੱਥੇ ਲਾਹੌਰ ਦਰਬਾਰ। ਹੁਣ ਅੰਗਰੇਜ਼ਾਂ ਕੋਲ ਮੌਕਾ ਸੀ। ਫਿਰ ਅੰਗਰੇਜ਼ਾਂ ਨੇ ਕਿਵੇਂ ਲਾਹੌਰ ਦਰਬਾਰ ਨੂੰ ਆਪਣੇ ਕਬਜ਼ੇ 'ਚ ਲਿਆ, ਕਿਵੇਂ ਸਿੱਖਾਂ ਤੇ ਅੰਗਰੇਜ਼ਾਂ ਦੀ ਜੰਗ ਹੋਈ, ਕਿਵੇਂ ਇਹ ਖਾਲੀ ਹੋਏ ਖੋਖਲੇ ਹੋਏ ਰਾਜ 'ਚ ਹੋਰ ਨਵੇਂ ਗੱਦਾਰ ਪੈਦਾ ਹੋਏ, ਲਾਲ ਸਿੰਘ ਵਰਗੇ, ਤੇਜ ਸਿੰਘ ਵਰਗੇ, ਕਿਵੇਂ ਉਹਨਾਂ ਨੇ ਫਿਰ ਗੱਦਾਰੀਆਂ ਕਰਕੇ ਅੰਗਰੇਜ਼ਾਂ ਨਾਲ ਮਿਲ ਕੇ ਸਿੱਖਾਂ ਨੂੰ ਜਿੱਤੀਆਂ ਜਿਤਾਈਆਂ।